ਮੈਂ ਪਿਛਲੇ ਸੱਤ ਅੱਠ ਸਾਲਾਂ ਤੋਂ ਕੱਦੂ ਨਾਲ ਝੋਨਾ ਲਾ ਰਿਹਾ ਹਾਂ ਅਤੇ ਜਿਸ ਵਿੱਚ ਲੇਬਰ ਦੀ ਬੜੀ ਸ਼ੋਰਟੇਜ ਹੈ ਅਤੇ ਡੀਜ਼ਲ ਦੀ ਬੜੀ ਖਪਤ ਹੁੰਦੀ ਹੈ ਅਤੇ ਲੇਬਰ ਮਹਿੰਗੀ ਵੀ ਹੋ ਗਈ ਹੈ। ਅਸੀਂ ਜਿਹੜੀ ਸਿੱਧੀ ਬਿਜਾਈ ਕਰ ਰਹੇ ਹਾਂ, ਉਹਦੇ ਵਿੱਚ ਨਦੀਨਾਂ ਦੀ ਬੜੀ ਸਮੱਸਿਆ ਆਉਂਦੀ ਹੈ ਅਤੇ ਨਦੀਨਾਂ ਦਾ ਹੱਲ ਨਹੀਂ ਹੈ। ਪਿਛਲੇ ਤਿੰਨ ਸਾਲਾਂ ਤੋਂ ਅਸੀਂ ਬਿਜਾਈ ਜਿਹੜੀ ਕਰ ਰਹੇ ਹਾਂ, ਇਸ ਵਾਰ ਸਿੱਧੀ ਬਿਜਾਈ ਦੇ ਵਿੱਚ savannah ਦਾ ਇੱਕ ਸੌ ਸਤਾਈ ਫੁੱਲ ਪੇਜ ਬਿਜਾਈ ਕੀਤੀ ਹੈ ਡਰਿੱਲ ਨਾਲ, ਅਤੇ ਜਿਹੜੀ ਕਿ ਉਸ ਦੇ ਨਾਲ ਵਜ਼ੀਰ ਦਵਾਈ ਮਿਲੀ ਸੀ। ਵਜ਼ੀਰ ਦਵਾਈ ਅਸੀਂ ਪੰਦਰਾਂ ਦਿਨ ਦੇ ਉੱਤੇ ਬਿਜਾਈ ਤੋਂ ਬਾਅਦ ਕੀਤੀ, ਜਿਸ ਦੇ ਨਾਲ ਇੱਕ ਵਾਰੀ ਨਦੀਨਾਂ ਦਾ ਕੰਟਰੋਲ ਹੋ ਗਿਆ। ਜਿਹੜੇ ਬਚੇ ਖੁਚੇ ਨਦੀਨ ਸੀ, ਉਹ ਆਪਣੇ ਚਾਲੀ ਦਿਨ ਦੇ ਉੱਤੇ ਫਿਰ ਅਸੀਂ ਦੂਜੀ ਸਪਰੇਅ ਵਜ਼ੀਰ ਕਰੀ, ਉਸ ਦੇ ਨਾਲ ਜਿੰਨੇ ਵੀ ਨਦੀਨ ਸੀ ਉਹ ਸਾਰੇ ਹੀ ਖਤਮ ਹੋ ਗਏ। ਉਸ ਤੋਂ ਬਾਅਦ ਆਪਣੀ ਜਿਹੜੀ ਫਸਲ ਹੈ, ਉਸ ਦੇ ਵਿੱਚ ਪੁਰਾਣੀ ਜੀਰੀ, ਪੁਰਾਣਾ ਝੋਨਾ, ਕੋਈ ਵੀ ਵੈਰਾਈਟੀ ਵਾਲਾ, ਉਹ ਸਾਰਾ ਤਰ੍ਹਾਂ ਦਾ ਖਤਮ ਹੋ ਕੇ ਸੜ ਗਿਆ ਸਾਰੇ ਤਰ੍ਹਾਂ ਦਾ। ਉਸ ਤੋਂ ਬਾਅਦ ਸਾਨੂੰ ਕੋਈ ਨਦੀਨਾਂ ਦੀ ਸਮੱਸਿਆ ਨਹੀਂ ਆਈ ਅਤੇ ਆਪਣਾ ਖੇਤ ਬਿਲਕੁਲ ਹਰਾ ਭਰਿਆ ਵਧੀਆ ਵਧੀਆ ਖੜ੍ਹਾ ਹੈ ਅਤੇ ਬਹੁਤ ਸ਼ਾਨਦਾਰ ਇਹਦਾ ਰਿਜ਼ਲਟ ਹੈ, ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ।